ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਡੇ ਜੀਵਨ ਵਿੱਚ ਅਜਿਹੇ ਕੰਮ ਹਨ ਜੋ ਬਣਦੇ ਬਣਦੇ ਰੁਕ ਜਾਂਦੇ ਨੇ? ਕੀ ਤੁਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਅਤੇ ਕੋਈ ਰਾਹ ਨਜ਼ਰ ਨਹੀਂ ਆ ਰਿਹਾ? ਅੱਜ ਦੀ ਇਹ ਵੀਡੀਓ ਤੁਹਾਡੇ ਲਈ ਇੱਕ ਉਮੀਦ ਦੀ ਕਿਰਨ ਹੈ। ਅੱਜ ਅਸੀਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਉਸ ਪਾਵਨ ਸ਼ਬਦ ਦੀ ਗੱਲ ਕਰਾਂਗੇ, ਜਿਸ ਨੂੰ ਜੇਕਰ ਪੂਰੀ ਸ਼ਰਧਾ ਨਾਲ ਜੀਵਨ ਵਿੱਚ ਉਤਾਰ ਲਿਆ ਜਾਵੇ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਡੇ ਕੰਮ ਵਿੱਚ ਰੁਕਾਵਟ ਨਹੀਂ ਪਾ ਸਕਦੀ। ਉਹ ਸ਼ਬਦ ਹੈ "Thir Ghar Baiseho Har Jan Pyare, Satgur Tumre Kaaj Saware। ਇਸ ਵੀਡੀਓ ਨੂੰ ਆਖੀਰ ਤੱਕ ਦੇਖਣਾ, ਕਿਉਂਕਿ ਅਸੀਂ ਸਿਰਫ ਅਰਥ ਹੀ ਨਹੀਂ ਬਲਕਿ ਇਹ ਵੀ ਦੱਸਾਂਗੇ ਕਿ ਇਸ ਦਾ ਜਾਪ ਕਿਵੇਂ ਕਰਨਾ ਹੈ। ਸਾਧ ਸੰਗਤ ਜੀ, ਇਹ ਸ਼ਬਦ ਸੋਰਠ ਰਾਗ ਵਿੱਚ ਪੰਚਮ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ। ਥਿਰ ਦਾ ਅਰਥ ਹੈ ਟਿਕ ਕੇ ਜਾਂ ਫਿਰ ਅਡੋਲ ਹੋ ਕੇ ਬੈਠ ਜਾਣਾ। ਅੱਜ ਦੇ ਦੌਰ ਵਿੱਚ ਸਾਡਾ ਮਨ ਭਟਕ ਰਿਹਾ ਹੈ। ਅਸੀਂ ਬਾਹਰਲੇ ਹੱਲ ਲੱਭਦੇ ਹਾਂ, ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਆਪਣੇ ਨਿੱਜ ਘਰ ਵਿੱਚ ਟਿਕ ਕੇ ਬੈਠੋ। ਜਦੋਂ ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਕੇ ਬੈਠਦੇ ਹਾਂ ਤਾਂ ਸਾਡੀਆਂ ਚਿੰਤਾਵਾਂ ਗੁਰੂ ਦੀਆਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਵਾਅਦਾ ਕਰਦੇ ਹਨ ਕਿ ਜੇ ਤੂੰ ਮੇਰੇ ਵੱਲ ਇੱਕ ਕਦਮ ਵਧਾਏਂਗਾ ਤਾਂ ਮੈਂ ਤੇਰੇ ਸਾਰੇ ਕਾਜ ਸਵਾਰ ਦਿਆਂਗਾ। ਤੁਸੀਂ ਸਵਾਲ ਕੀਤਾ ਕਿ ਇੱਕ ਥਾਂ ਬੈਠ ਕੇ ਜਾਪ ਕਰਨ ਨਾਲ ਕਾਰਜ ਰਾਸ ਆਉਂਦੇ ਨੇ? ਹਾਂਜੀ, ਬਿਲਕੁਲ ਬਿਲਕੁਲ ਕਾਰਜ ਰਾਸ ਆਉਂਦੇ ਨੇ, ਇਕਾਗਰਤਾ ਨਾਲ ਬੈਠ ਕੇ। ਜਦੋਂ ਅਸੀਂ ਸਰੀਰਕ ਤੌਰ ਤੇ ਟਿਕ ਜਾਂਦੇ ਹਾਂ ਤਾਂ ਹੌਲੀ-ਹੌਲੀ ਮਨ ਵੀ ਟਿਕਣ ਲੱਗਦਾ ਹੈ। ਗੁਰਬਾਣੀ ਦੇ ਸ਼ਬਦਾਂ ਵਿੱਚ ਅਥਾਹ ਸ਼ਕਤੀ ਹੈ। ਜਦੋਂ ਅਸੀਂ Thir Ghar Baiseho ਦਾ ਜਾਪ ਕਰਦੇ ਹਾਂ ਤਾਂ ਸਾਡੇ ਆਲੇ ਦੁਆਲੇ ਇੱਕ ਸਕਾਰਾਤਮਕ ਵਾਤਾਵਰਣ ਬਣਦਾ ਹੈ। ਜਾਪ ਦਾ ਮਤਲਬ ਸਿਰਫ ਬੋਲਣਾ ਨਹੀਂ, ਬਲਕਿ ਗੁਰੂ ਤੇ ਪੂਰਾ ਨਿਸ਼ਚੈ ਕਰਨਾ ਹੈ, ਪੂਰਾ ਭਰੋਸਾ ਕਰਨਾ ਹੈ ਕਿ ਹੁਣ ਮੇਰਾ ਗੁਰੂ ਮੇਰੇ ਨਾਲ ਹੈ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਰੁਕੇ ਹੋਏ ਕੰਮ ਬਣਨ ਤਾਂ ਇਹ ਵਿਧੀ ਜ਼ਰੂਰ ਅਪਣਾਓ। ਅੰਮ੍ਰਿਤ ਵੇਲਾ ਜਾਂ ਫਿਰ ਕੋਈ ਵੀ ਸ਼ਾਂਤ ਸਮਾਂ, ਸਵੇਰੇ ਜਲਦੀ ਜਾਂ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਸ਼ਾਂਤ ਥਾਂ ਨੂੰ ਚੁਣ ਲਓ। ਸਿੱਧੇ ਹੋ ਕੇ ਬੈਠੋ, ਅੱਖਾਂ ਬੰਦ ਕਰੋ। ਪਹਿਲਾਂ ਥੋੜ੍ਹੀ ਦੇਰ ਸਿਮਰਨ ਕਰੋ, ਪੰਜ ਦਸ ਮਿੰਟ ਵਾਹਿਗੁਰੂ ਦਾ ਜਾਪ ਕਰੋ।
ਫਿਰ ਇਸ ਪੰਕਤੀ ਨੂੰ ਮਨ ਹੀ ਮਨ ਜਾਂ ਫਿਰ ਹੌਲੀ ਆਵਾਜ਼ ਵਿੱਚ ਦੁਹਰਾਓ। ਗਉੜੀ ਮਹੱਲਾ ਪੰਜਵਾਂ। Thir Ghar Baiseho Har Jan Pyare, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲੇ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਇਸ ਪੰਕਤੀ ਦੇ ਜਾਪ ਤੋਂ ਬਾਅਦ ਆਪਣੇ ਕਾਰਜ ਲਈ ਗੁਰੂ ਅੱਗੇ ਨਿਮਰਤਾ ਸਹਿਤ ਅਰਦਾਸ ਕਰੋ। ਸਾਧ ਸੰਗਤ ਜੀ, ਜਦੋਂ ਅਸੀਂ ਕਹਿੰਦੇ ਹਾਂ ਕਾਜ ਸਵਾਰੇ, ਤਾਂ ਇਸ ਦਾ ਮਤਲਬ ਸਿਰਫ ਪੈਸਾ ਜਾਂ ਨੌਕਰੀ ਨਹੀਂ। ਇਸ ਦਾ ਮਤਲਬ ਹੈ ਮਨ ਦੀ ਸ਼ਾਂਤੀ, ਰਿਸ਼ਤਿਆਂ ਵਿੱਚ ਸੁਧਾਰ ਅਤੇ ਆਤਮਿਕ ਬਲ। ਜਦੋਂ ਅੰਦਰੋਂ ਬੰਦਾ ਮਜ਼ਬੂਤ ਹੁੰਦਾ ਹੈ, ਤਾਂ ਬਾਹਰਲੇ ਮਸਲੇ ਆਪਣੇ ਆਪ ਹੱਲ ਹੋਣ ਲੱਗਦੇ ਨੇ। ਯਾਦ ਰੱਖੋ, ਗੁਰੂ ਉੱਤੇ ਕੀਤਾ ਭਰੋਸਾ ਕਦੇ ਖਾਲੀ ਨਹੀਂ ਜਾਂਦਾ। ਅੱਜ ਤੋਂ ਹੀ ਇਸ ਸ਼ਬਦ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਓ। ਹੇਠਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਜੇਕਰ ਤੁਹਾਡੇ ਜੀਵਨ ਵਿੱਚ ਇਸ ਸ਼ਬਦ ਨਾਲ ਕੋਈ ਬਦਲਾਵ ਆਇਆ ਹੈ, ਤਾਂ ਸਾਡੇ ਨਾਲ ਸਾਂਝਾ ਜ਼ਰੂਰ ਕਰੋ। ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰੋ ਤਾਂ ਜੋ ਕਿਸੇ ਭਟਕਦੇ ਮਨ ਨੂੰ ਸਹਾਰਾ ਮਿਲ ਸਕੇ। ਅਗਲੀ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।